ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ। ਭੈਣਾਂ ਭਰਾਵਾਂ ਦੇ ਜਿਨ੍ਹਾਂ ਦੇ ਵੀ ਮੈਸੇਜ ਆਉਂਦੇ, ਫੋਨ ਨੰਬਰ ਛੱਡਦੇ ਆ, ਆਪਾਂ ਕੋਸ਼ਿਸ਼ ਕਰੀਦਾ, ਪਰ ਜਦੋਂ ਬਿਜੀ ਹੋਈਦਾ ਜੀ ਉਦੋਂ ਨਹੀਂ ਹੁੰਦਾ, ਕਿਉਂਕਿ ਮਿਸਤਰੀ ਵੀ ਲੱਗੇ ਹੋਏ ਆ ਤੇ ਬਾਹਰ ਅੰਦਰ ਵੀ ਕਿਤੇ ਜਾਣਾ ਪੈਂਦਾ। ਜਿਵੇਂ ਕਿ ਰਾਤ ਇੱਕ ਛੋਟੇ ਵੀਰ ਦਾ ਮੈਸੇਜ ਸੀ, ਉਹਨੇ ਗਾਂ ਖਰੀਦੀ ਸੀ ਸਾਹੀਵਾਲ ਵਪਾਰੀਆਂ ਤੋਂ, ਪਰ ਦੁੱਧ ਨਹੀਂ ਸੀ ਦੇ ਰਹੀ, ਤੇ ਫਿਰ ਆਪਾਂ ਇਹਨਾਂ ਦੀ ਗੱਲ ਕਰਾਈ ਇਹਨਾਂ ਨਾਲ, ਕਿਉਂਕਿ ਜੀ ਉਹ ਬੂਸਟਰ ਲਾਉਂਦੇ ਆ, ਬੂਸਟਰ ਟੀਕਾ ਲਗਾਉਂਦੇ ਆ, ਤੇ ਓਨੀ ਦੇਰ ਉਹ ਦੁੱਧ ਬਿਲਕੁਲ ਜਦੋਂ ਆਪਾਂ ਨੂੰ ਔਨਲਾਈਨ ਦਿਖਾਉਂਦੇ ਆ ਲਾਈਵ, ਤੇ ਉਦੋਂ ਬਿਲਕੁਲ ਉਹ ਸ਼ਾਂਤ ਹੀ ਖੜੀ ਰਹਿੰਦੀ ਏ, ਕਿਉਂਕਿ ਉਹ ਹਿੱਲਦੀ ਨਹੀਂ। ਟੀਕੇ ਬਹੁਤ ਜ਼ਿਆਦਾ ਲਗਾਉਂਦੇ। ਕਈ ਵਾਰੀ ਤਾਂ ਇੱਦਾਂ ਵੀ ਹੁੰਦਾ, ਖਾਸ ਕਰ ਹਰਿਆਣੇ ਰਾਜਸਥਾਨ ਵਾਲੇ ਇਹ ਕੰਮ ਕਰਦੇ ਆ, ਵੀ ਇਹਨਾਂ ਨੂੰ ਵਿਚਾਰੀਆਂ ਨੂੰ ਅਟੈਕ ਵੀ ਹੋ ਜਾਂਦਾ ਤੇ ਆਪਣੇ ਘਰੇ ਆ ਕੇ ਫਿਰ ਉਹ ਦੁੱਧ ਨਹੀਂ ਦਿੰਦੀਆਂ, ਬਿਲਕੁਲ ਸੁੱਕ ਜਾਂਦੀਆਂ। ਇਸ ਕਰਕੇ ਆਪਾਂ ਕਹੀਦਾ ਹੁੰਦਾ ਕਿ ਸੂਣ ਤੋਂ ਪਹਿਲਾਂ ਲੈ ਕੇ ਆਓ ਤੇ ਘਰੇ ਆ ਕੇ ਤੁਹਾਡੇ ਸੂਵੇ। ਅੱਜ ਜੀ ਇਹ ਮੇਰੀ ਡਿਊਟੀ ਸੀ ਸਾਰੀ, ਇਹਨਾਂ ਨੂੰ ਪਾਣੀ ਪਿਲਾਉਣ ਦੀ, ਪੱਠੇ ਵਗੈਰਾ ਪਾਉਣ ਦੀ, ਕਿਉਂਕਿ ਇਹ ਘਰੇ ਨਹੀਂ ਸੀ। ਤੇ ਟਫੀ ਦਾ ਪੈਰ ਵੀ ਥੱਲੇ ਆ ਗਿਆ, ਜਮਨਾ ਨੇ ਟਫੀ ਵਿਚਾਰੇ ਨੂੰ ਮਿੱਧਤਾ ਅੱਜ। ਤੇ ਅੱਜ ਮੈਨੂੰ ਕਾਫੀ ਗੇੜੇ ਵੀ ਮਾਰਨੇ ਪਏ, ਤੇ ਮੈਂ ਕਿਹਾ ਚਲੋ ਮੈਂ ਨਾਲ ਵੀਡੀਓ ਬਣਾ ਲਾਂ, ਨਾਲੇ ਭੈਣਾਂ ਭਰਾਵਾਂ ਦੇ ਜਵਾਬ ਦੇ ਲਾਂ। ਆਪਣੇ ਕੋਲ ਜੀ ਬਹੁਤ ਘੱਟ ਜਾਣਕਾਰੀ ਹੈ, ਪਰ ਜਿੰਨੀ ਹੁੰਦੀ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰੀਦੀ ਹੈ। ਤੇ ਫੋਨ ਜੀ ਮੇਰੇ ਹਸਬੈਂਡ ਕਰਦੇ ਆ, ਜੋ ਵੀ ਨੰਬਰ ਛੱਡਦਾ ਮੈਂ ਉਹਨਾਂ ਨੂੰ ਨੰਬਰ ਦੇ ਦਿੰਦੀ ਹਾਂ, ਤੇ ਜਿੰਨੀ ਵੀ ਤੁਹਾਡੀ ਸਹਾਇਤਾ ਹੋ ਸਕੇ ਅਸੀਂ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਤੇ ਪਰ ਸਾਡੇ ਕੋਲ ਵੀ ਬਹੁਤ ਥੋੜ੍ਹੀ ਜਾਣਕਾਰੀ ਹੈ, ਕਿਉਂਕਿ ਜੀ ਆਪਾਂ ਦੋ ਹਜ਼ਾਰ ਵੀਹ ਤੋਂ ਇਹਨਾਂ ਨੂੰ ਰੱਖਿਆ ਤੇ ਹਜੇ ਵੀ ਆਪਾਂ ਹੋਰ ਇਕੱਠਾ ਕਰ ਰਹੇ ਹਾਂ ਇਹਨਾਂ ਬਾਰੇ ਜਾਣਕਾਰੀ, ਕਿਉਂਕਿ ਸ਼ਾਇਦ ਆਪਾਂ ਗੁਜਰਾਤ ਵੀ ਇੱਕ ਟ੍ਰਿਪ ਲਾਈਏ, ਕਿਉਂਕਿ ਉਹ ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਡਰਾਈ ਪੀਰੀਅਡ ਨਾ ਜ਼ਿਆਦਾ ਹੈ ਤੇ ਗੁਜਰਾਤ ਵਾਲੀਆਂ ਦਾ ਘੱਟ ਆ। ਤੇ ਬੁੱਲ 'ਤੇ ਵੀ ਡਿਪੈਂਡ ਕਰਦਾ ਹੁੰਦਾ, ਨਸਲ 'ਤੇ ਵੀ ਡਿਪੈਂਡ ਕਰਦਾ, ਕਿਉਂਕਿ ਗੀਰ ਵਿੱਚ ਵੀ ਜੀ ਬਹੁਤ ਜ਼ਿਆਦਾ ਆਉਂਦੀਆਂ ਨੇ। ਜਿਵੇਂ ਕਿ ਬ੍ਰਾਜ਼ੀਲ ਵਾਲਿਆਂ ਨੇ ਕਾਫੀ ਜ਼ਿਆਦਾ ਇਹਦੇ 'ਤੇ ਕੀਤਾ, ਇੱਥੋਂ ਹੀ ਲੈ ਕੇ ਗਏ ਸੀ ਉਹ, ਤੇ ਉਹਨਾਂ ਨੇ ਆਪਣਾ ਫਿਰ ਬਰੀਡ ਤਿਆਰ ਕਰ ਲਈ। ਵੈਸੇ ਜੀ ਸਾਹੀਵਾਲ ਵੀ ਵਧੀਆ, ਥਾਰ ਪਾਰਕਰ ਵੀ ਵਧੀਆ, ਕੋਈ ਵੀ ਨਹੀਂ ਮਾੜਾ ਹੁੰਦਾ ਜਾਨਵਰ, ਪਰ ਇਹ ਜਿਹੜੇ ਵਪਾਰੀ ਇਹਨਾਂ ਨੂੰ ਕੁੱਟਦੇ ਬਹੁਤ ਆ ਤੇ ਇੱਕ ਟੀਕੇ ਲਗਾ ਲਗਾ ਕੇ ਫਿਰ ਇਹਨਾਂ ਨੂੰ ਅਗਰੈਸਿਵ ਕਰ ਦਿੰਦੇ ਨੇ। ਤੇ ਵੈਸੇ ਜੀ ਦੇਸੀ ਕੋਈ ਵੀ ਲਿਆਓ, ਰੱਖੋ, ਪਿਆਰ ਵੀ ਕਰਦੀਆਂ ਨੇ, ਇਹਨਾਂ 'ਤੇ ਹੱਥ ਫੇਰੋ ਤੁਹਾਡਾ ਬੀ ਪੀ ਵੀ ਕੰਟਰੋਲ ਵਿੱਚ ਰਹਿੰਦਾ ਤੇ ਕੋਈ ਟੈਨਸ਼ਨ ਨਹੀਂ ਲੈਂਦੀ। ਮੈਂ ਤਾਂ ਇਹਨਾਂ ਨਾਲ ਸਾਰਾ ਦਿਨ ਗੱਲਾਂ ਕਰਦੀ ਰਹਿੰਦੀ ਹਾਂ ਤੇ ਆਵਾਜ਼ਾਂ ਇਹਨਾਂ ਨੂੰ ਲਗਾਉਂਦੀ ਰਹਿੰਦੀ ਹਾਂ। ਤੇ ਇਹ ਦੇਖੋ ਸਾਡੇ ਸ਼ਿਕਾਰੀ ਵੀ ਇੱਥੇ ਹੀ ਫਿਰਦੇ ਆ, ਮੇਰੇ ਨਾਲ ਹੀ ਇਹ ਆਉਂਦੇ, ਇੱਧਰ ਹੀ ਰਹਿੰਦੇ ਆ ਗਾਵਾਂ 'ਚ। ਤੇ ਇਹ ਵਿਚਾਰੇ ਦਾ ਅੱਜ ਪੈਰ ਇਹ ਦੱਸ ਰਿਹਾ ਵੀ ਮੇਰਾ ਪੈਰ ਉਹਨੇ ਦੇਤਾ ਜਮਨਾ ਨੇ ਨੀਚੇ, ਤੇ ਮੇਰੇ ਨਾਲ ਨਾਲ ਸੀ। ਤੇ ਬਸ ਜੀ ਐਵੇਂ ਹੀ ਸਾਰਾ ਦਿਨ ਆਪਣਾ ਬੀਤ ਜਾਂਦਾ ਇਹਨਾਂ ਵਿੱਚ, ਤੇ ਬਿਜੀ ਚੱਲ ਰਹੇ ਆ। ਜਿਨ੍ਹਾਂ ਨੂੰ ਫੋਨ ਨਹੀਂ ਕਰ ਸਕਦੇ ਸੌਰੀ, ਵੈਸੇ ਕੋਸ਼ਿਸ਼ ਕਰੀਦੀ ਆਪਾਂ ਜ਼ਰੂਰ ਫੋਨ ਕਰਨ ਦੀ, ਭਲਾ ਇੱਕ ਦੋ ਦਿਨ ਬਾਅਦ ਕਰੀਏ, ਜਦੋਂ ਵੀ ਕਰੀਏ। ਧੰਨਵਾਦ ਜੀ ਬਹੁਤ।